ਕਲੈਕਸ਼ਨ ਦੇ ਉੱਪਰ ਏਕੇ ਟੈਕਸ ਬ੍ਰਾਂਡ ਦੀ ਬਹੁਤ ਸੋਹਣੀ ਐਮਬ੍ਰੋਇਡਰੀ ਆਈ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬੁਟੀਕ ਦਾ ਵਰਕ ਹੈ ਜੀ ਟੋਟਲੀ। ਨਾਲ ਦੁਪੱਟਾ ਆਊਗਾ, ਪਿਓਰ ਦਾ ਪ੍ਰਿੰਟ ਦੁਪੱਟਾ ਆਊਗਾ ਜੀ। ਟੋਟਲ ਥ੍ਰੈਡ ਦਾ ਕੰਮ ਹੈ ਜੀ। ਬਹੁਤ ਸੋਹਣਾ ਪੈਨਲ ਵਰਕ ਹੋਇਆ ਜੀ, ਸ਼ਾਨਦਾਰ ਬੁਟੀਕ ਦਾ ਵਰਕ ਹੋਇਆ। ਦੇਖੋ ਜੀ, ਚਾਰ ਕਲਰ ਚਾਰਟ ਆਣਗੇ, ਚਾਰ ਕਲਰਾਂ ਦਾ ਚਾਰਟ ਆਊਗਾ ਜੀ। ਬਹੁਤ ਸੋਹਣੇ ਗਰਮੀ ਵਾਲੇ ਕਲਰ ਨੇ। 5 ਮੀਟਰ ਆਲ ਓਵਰ ਸੂਟ ਹੈ, ਵਿਦ ਬੁਟੀਕ ਦਾ ਵਰਕ ਆਊਗਾ ਜੀ। ਟੋਟਲੀ ਥ੍ਰੈਡ ਦਾ ਕੰਮ ਹੈ, ਚਾਰ ਕਲਰ ਨੇ ਜੀ। ਦੁਪੱਟਾ ਪਿਓਰ ਦਾ ਪ੍ਰਿੰਟ ਆਊਗਾ ਜੀ। ਫਸਟ ਦੇਖੋ ਜਿਵੇਂ ਇਹ ਪੀਚ ਗਾਜਰੀ ਕਲਰ ਆਊਗਾ ਜੀ। ਨੈਕਸਟ ਕਲਰ ਦਿਖਾਓ ਜੀ। ਆਲ ਓਵਰ ਸੂਟ ਆਊਗਾ, ਬਹੁਤ ਸੋਹਣਾ ਜੀ। ਪ੍ਰਿੰਸੈਸ ਕਲੈਕਸ਼ਨ ਉੱਪਰ ਵਰਕ ਹੈ ਜੀ। ਬਹੁਤ ਸੋਹਣਾ ਕੱਪੜਾ ਹੁੰਦਾ ਏਕੇ ਟੈਕਸ ਦਾ, ਸਭ ਤੋਂ ਮਹਿੰਗਾ ਕੱਪੜਾ ਜੀ ਪ੍ਰਿੰਸੈਸ ਕਲੈਕਸ਼ਨ ਦਾ ਨੰਬਰ। ਬਹੁਤ ਸੋਹਣਾ ਕੱਪੜਾ ਜੀ, ਉਹਦੇ ਉੱਪਰ ਵਰਕ ਹੈ ਜੀ। ਚਾਰ ਕਲਰ ਨੇ ਜੀ। ਜਿਹੜਾ ਕਲਰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ। ਪ੍ਰਾਈਸ ਰਹਿਣ ਵਾਲਾ ਸਿਰਫ 1250 ਜੀ। ਸਿਰਫ 1250 ਰੁਪਏ ਦਾ ਰੇਟ ਹੈ ਜੀ। ਪ੍ਰਿੰਸੈਸ ਕਲੈਕਸ਼ਨ ਦੇ ਉੱਪਰ ਐਮਬ੍ਰੋਇਡਰੀ ਹੈ ਜੀ, ਬੁਟੀਕ ਦਾ ਵਰਕ ਹੈ, ਟੋਟਲੀ ਥ੍ਰੈਡ ਦਾ ਕੰਮ ਹੈ। ਚਾਰੇ ਕਲਰ ਬਹੁਤ ਸੋਹਣੇ ਨੇ। ਜਿਵੇਂ ਇਹ ਦੇਖੋ, ਜਿਵੇਂ ਇਹ ਆ ਗਿਆ, ਨਵਾਂ ਜਿਹਾ ਕਲਰ ਆ ਗਿਆ। ਵੈਸੇ ਜੀ ਚਾਰ ਕਲਰ ਨੇ, ਚਾਰੇ ਕਲਰ ਟੌਪ ਕਲਾਸ ਨੇ ਜੀ। ਗਰਮੀ ਵਾਲੇ ਕਲਰ ਨੇ। 1250 ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ। ਚਾਰ ਕਲਰ ਨੇ ਜੀ, ਚਾਰੇ ਕਲਰ ਟੌਪ ਕਲਾਸ ਨੇ। ਨੈਕਸਟ ਦੇਖੋ ਜੀ, ਫਰੋਜੀ ਟੋਨ ਤੇ ਆ ਗਿਆ ਜੀ। ਚਾਰੇ ਕਲਰ ਬਹੁਤ ਸੋਹਣੇ ਨੇ। ਜਿਹੜਾ ਕਲਰ ਸੋਹਣਾ ਲੱਗਦਾ, ਵੈਸੇ ਤਾਂ ਚਾਰੇ ਸੋਹਣੇ ਨੇ, ਜਿਹੜਾ ਤੁਹਾਨੂੰ ਅੱਛਾ ਲੱਗਦਾ ਉਹਦਾ ਜਲਦੀ ਸਕਰੀਨਸ਼ਾਟ ਲੈ ਲਓ, ਬੁੱਕ ਕਰ ਲਓ, WhatsApp ਤੇ ਆਰਡਰ ਭੇਜ ਦਿਓ ਜੀ। ਆਰਡਰ ਪਲੀਜ਼ WhatsApp ਤੇ ਭੇਜਿਆ ਕਰੋ ਜੀ, ਕਾਲਿੰਗ ਦੀ ਕੋਈ ਜ਼ਰੂਰਤ ਨਹੀਂ। ਸਿੱਧਾ WhatsApp ਤੇ ਆਰਡਰ ਭੇਜੋ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਦਿਓ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ। ਚਾਰ ਕਲਰ ਨੇ ਜੀ, ਪੈਨਲ ਦਾ ਵਰਕ ਹੈ ਜੀ, ਬਹੁਤ ਸੋਹਣਾ। ਦੇਖੋ ਜੀ, ਸਾਰਾ ਪੈਨਲ ਦਾ ਵਰਕ ਹੋਇਆ, ਬਹੁਤ ਸੋਹਣਾ ਕੰਮ ਹੋਇਆ ਜੀ, ਬਹੁਤ ਸੋਹਣਾ ਥ੍ਰੈਡ ਦਾ ਕੰਮ ਹੈ ਟੋਟਲੀ। ਚਾਰੇ ਕਲਰ ਟੌਪ ਕਲਾਸ ਨੇ ਜੀ। ਦੁਪੱਟਾ ਪਿਓਰ ਦਾ ਜੀ ਪ੍ਰਿੰਟ।